ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਘਵੀਰ ਵੜੈਚ ਦੁਆਰਾ ਲਿਖੀ ਗਈ ਕਹਾਣੀ ਜੀਤੀ ਵਲੈਤਣ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮੈਂ ਆਪਣੀ ਪੜ੍ਹਾਈ ਪੂਰੀ ਕਰਕੇ ਮਾਸਟਰ ਦੀ ਨੌਕਰੀ ਲੱਗ ਗਿਆ ਸੀ। ਰੋਜ਼ ਕੰਮ ਤੋਂ ਆਉਣਾ ਜਾਣਾ ਮੁਸ਼ਕਿਲ ਹੋ ਗਿਆ ਸੀ, ਇਸ ਕਰਕੇ ਸ਼ਹਿਰ ਵਿੱਚ ਹੀ ਮਕਾਨ ਕਿਰਾਏ 'ਤੇ ਲੈ ਲਿਆ ਸੀ। ਇੱਕ ਕੰਮ ਵਾਲੀ ਵੀ ਰੱਖੀ ਹੋਈ ਸੀ ਰੋਟੀ ਪਾਣੀ ਲਈ। ਸਵੇਰੇ ਸ਼ਾਮ ਆ ਕੇ ਬਣਾ ਜਾਂਦੀ ਸੀ ਰੋਟੀ। ਸ਼ਨੀਚਰਵਾਰ ਨੂੰ ਸਕੂਲ ਤੋਂ ਸਿੱਧਾ ਘਰ ਚਲੇ ਜਾਂਦਾ ਸੀ। ਪੂਰਾ ਹਫ਼ਤਾ ਕੰਮ ਕਰਨ ਵਾਲੇ ਦੀ ਰੋਟੀ ਖਾ ਕੇ ਪੱਕ ਜਾਂਦਾ ਸੀ। ਛੁੱਟੀ ਵਾਲੇ ਦਿਨ ਇਹ ਸੋਚ ਕੇ ਘਰ ਚਲਾ ਜਾਂਦਾ ਸੀ, ਚਲੋ ਘਰੇ ਸਭ ਨੂੰ ਮਿਲ ਆਵਾਂਗੇ, ਨਾਲੇ ਇਸ ਬਹਾਨੇ 2 ਦਿਨ ਮਾਂ ਦੇ ਹੱਥਾਂ ਦੀ ਰੋਟੀ ਖਾ ਆਵਾਂਗੇ। ਅੱਜ ਜਦੋਂ ਪਿੰਡ ਪਹੁੰਚਿਆ ਤਾਂ ਕੀ ਦੇਖਦਾ ਹਾਂ, ਸਾਡੇ ਪਿੰਡ ਦੇ ਬਜ਼ੁਰਗ ਮਾਸਟਰ ਜੋ ਦੁਨੀਆ ਤੋਂ ਰੁਖਸਤ ਹੋ ਗਏ, ਉਹਨਾਂ ਦੇ ਘਰੋਂ ਜੀਤੀ ਗਲੀ ਵਿੱਚ ਬੈਠੀ ਆ। ਵਾਲ ਖਿਲਰੇ ਹੋਏ ਹਨ, ਰੋ ਰਹੀ ਆ, ਪਰ ਹੰਝੂ ਇੱਕ ਵੀ ਨਹੀਂ ਗਿਰ ਰਿਹਾ। ਕੋਲ ਕੁਝ ਬੱਚੇ ਖੜ੍ਹੇ ਉਸ ਨੂੰ ਛੇੜ ਰਹੇ ਹਨ, ਜੀਤੀ ਵਲੈਤਣ, ਜੀਤੀ ਵਲੈਤਣ। ਮੈਂ ਸਕੂਟਰ ਖੜ੍ਹਾ ਕਰਿਆ ਤੇ ਸਭ ਤੋਂ ਪਹਿਲਾਂ ਬੱਚੇ ਘੂਰੇ ਤੇ ਫਿਰ ਜੀਤੀ ਨੂੰ ਸਹਾਰਾ ਦੇ ਕੇ ਖੜ੍ਹਾ ਕੀਤਾ। ਘਰ ਤੱਕ ਛੱਡ ਕੇ ਆਇਆ। ਘਰ ਵਿੱਚ ਉਹ ਤੇ ਉਸ ਦੀ ਕੁੜੀ ਭਿੰਦੀ ਮਾਸਟਰ ਜੀ ਤੋਂ ਬਾਅਦ ਇਕੱਲੀਆਂ ਰਹਿੰਦੀਆਂ ਸਨ। ਸਮਝ ਨਹੀਂ ਆ ਰਹੀ ਸੀ ਕਿ ਇਹ ਔਰਤ ਜਿਸ ਨੇ ਕਦੇ ਹਾਰ ਨਹੀਂ ਸੀ ਮੰਨੀ, ਸਬਰ ਸਿਦਕ ਆਪਣੇ ਪੱਲੇ ਨਾਲ ਹੀ ਬੰਨ੍ਹੀ ਰੱਖਦੀ ਸੀ, ਉਸ ਨੂੰ ਕੀ ਹੋ ਗਿਆ ਸੀ। ਮੇਰੇ ਬਾਪੂ ਜੀ ਨੇ ਇੱਕ ਵਾਰ ਜੀਤੀ ਦੀ ਤਾਰੀਫ਼ ਕਰਦਿਆਂ ਗੱਲ ਸੁਣਾਈ ਸੀ। ਕਹਿੰਦੇ, ਭਾਈ ਜਦੋਂ ਪਾਕਿਸਤਾਨ ਬਣਿਆ ਤਾਂ ਰਾਏਕੋਟ ਵਾਲਾ ਸਰਦਾਰ ਵੀ ਪਾਕਿਸਤਾਨ ਤੋਂ ਇੱਧਰ ਆਇਆ ਸੀ। ਜਦੋਂ ਉਹ ਰਾਹ ਵਿੱਚ ਆ ਰਹੇ ਸੀ ਤਾਂ ਕੁਝ ਲਾਸ਼ਾਂ ਦੇ ਢੇਰ ਵਿੱਚੋਂ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਸਰਦਾਰ ਬਹੁਤ ਦਿਆਲੂ, ਰੱਬ ਦੇ ਭਾਣੇ ਵਿੱਚ ਰਹਿ ਕੇ ਜਿਉਣ ਵਾਲਾ ਸ਼ਖਸ ਸੀ। ਆਵਾਜ਼ ਸੁਣੀ ਭਾਵੇਂ ਅਸੀਂ ਸਾਰਿਆਂ ਨੇ ਸੀ, ਪਰ ਦੇਖਣ ਦੀ ਹਿੰਮਤ ਸਰਦਾਰ ਨੇ ਹੀ ਕੀਤੀ। ਕੱਢ ਲਿਆਇਆ ਸੀ ਬੱਚੇ ਨੂੰ ਲਾਸ਼ਾਂ ਦੇ ਢੇਰ ਵਿੱਚੋਂ। ਫਿਰ ਆਪਣੀ ਘਰਵਾਲੀ ਦੀ ਗੋਦੀ ਚੁੱਕਿਆ। ਬੱਚਾ ਉਸਨੇ ਆਪਣੀ ਇੱਕ ਨੇੜੇ ਚੁੱਕ ਲਿਆ ਤੇ ਉਸ ਬੱਚੇ ਨੂੰ ਆਪਣੀ ਘਰਵਾਲੀ ਨੂੰ ਫੜਾ ਕੇ ਕਹਿਣ ਲੱਗਿਆ, ਸਰਦਾਰਨੀਏ, ਪਹਿਲਾਂ ਇਸ ਨੂੰ ਆਪਣਾ ਦੁੱਧ ਚੁੰਘਾ ਦੇ, ਪਤਾ ਨਹੀਂ ਕਦੋਂ ਦੀ ਭੁੱਖੀ ਪਿਆਸੀ ਹੋਣੀ ਆ ਇਹ ਬੱਚੀ। ਭਾਈ ਉਸਦੀ ਘਰਵਾਲੀ ਨੇ ਤਾਂ ਸਾਫ਼ ਜਵਾਬ ਦੇ ਦਿੱਤਾ, ਅਖੇ ਕੀ ਪਤਾ ਕਿਹੜੇ ਧਰਮ ਜਾਤ ਦੀ ਏ, ਮੈਂ ਨਹੀਂ ਪਿਲਾ ਸਕਦੀ ਇਸ ਨੂੰ ਆਪਣਾ ਦੁੱਧ। ਸਰਦਾਰ ਬੋਲਿਆ, ਹੈ ਕਮਲੀ ਨਾ ਹੋਵੇ, ਭਲਾ ਜਵਾਕ ਦਾ ਵੀ ਕੋਈ ਧਰਮ ਜਾਤ ਹੁੰਦੀ ਆ? ਉਹ ਇਹ ਤਾਂ ਆਪ ਰੱਬ ਆ, ਰੱਬ ਦੀ ਜਾਤ ਪੁੱਛਦੀ ਆ। ਨਾਲੇ ਸਰਦਾਰਨੀਏ, ਮਰਨ ਵਾਲੇ ਨਾਲੋਂ ਬੱਚਾ ਬਚਾਉਣ ਵਾਲੇ ਦਾ ਦਰਜਾ ਬਹੁਤ ਵੱਡਾ ਦੱਸਿਆ ਬਾਣੀ ਵਿੱਚ। ਕਮਲ ਨਾ ਘੁੱਟ, ਚੱਲ ਚੁੰਘਾ ਦੇ ਦੁੱਧ ਬੱਚੇ ਨੂੰ। ਭਾਈ ਕਨ੍ਹਈਆ ਜੀ ਨੂੰ ਸਤਿਗੁਰਾਂ ਆਪ ਆਪਣੀ ਛਾਤੀ ਨਾਲ ਲਾਇਆ ਸੀ ਜਦੋਂ ਉਸਨੇ ਮਜ਼ਲੂਮਾਂ ਦੀ ਮਦਦ ਕੀਤੀ ਸੀ।
ਇਹ ਗੱਲ ਸੁਣ ਕੇ ਸਰਦਾਰਨੀ ਵੀ ਭਿੱਜ ਗਈ। ਚੁੰਘਾ ਹੀ ਦਿੱਤਾ ਉਸਨੇ ਵੱਛੀ ਨੂੰ ਦੁੱਧ। ਵੱਛੀ ਤਾਂ ਪਲਾਂ ਵਿੱਚ ਹੀ ਚੁੱਪ ਹੋ ਗਈ ਸੀ। ਢਿੱਡ ਭਰਦਿਆਂ ਹੀ ਨੀਂਦ ਆ ਗਈ ਸੀ ਉਸਨੂੰ। ਸਰਦਾਰਨੀ ਕਹਿਣ ਲੱਗੀ, ਕੋਈ ਸੁਥਰੀ ਜਿਹੀ ਜਗ੍ਹਾ ਦੇਖ ਕੇ ਛੱਡ ਦੋ ਹੁਣ ਇਸ ਨੂੰ। ਸਰਦਾਰ ਗੁੱਸੇ ਵਿੱਚ ਆ ਗਿਆ, ਕਹਿਣ ਲੱਗਾ, ਤੂੰ ਕੈਸੀ ਮਾਂ, ਇਸ ਨੰਨ੍ਹੀ ਜਾਨ ਨੂੰ ਇੱਥੇ ਕਿੱਥੇ ਛੱਡ ਜਾਈਏ? ਕੁੱਤੇ ਖਾ ਜਾਣਗੇ ਇਸ ਨੂੰ ਨੋਚ-ਨੋਚ ਕੇ। ਇਹ ਤਾਂ ਹੁਣ ਆਪਣੇ ਨਾਲ ਹੀ ਰਹੂ। ਲੈ ਹੁਣ ਇਸ ਨੂੰ ਇਸ ਮੁਸੀਬਤ ਦੀ ਘੜੀ ਵਿੱਚ ਕਿੱਥੇ ਚੱਕੀ ਫਿਰਾਂਗੇ? ਸਰਦਾਰਨੀ ਹੈਰਾਨ ਹੋ ਕੇ ਬੋਲੀ। ਹਿੰਮਤ ਨਹੀਂ ਹਾਰੀਦੀ, ਭਲਾ ਕਰਦੇ ਜਾਈਦਾ ਜ਼ਿੰਦਗੀ ਵਿੱਚ, ਪਰਮਾਤਮਾ ਆਪੇ ਵਸੀਲਾ ਬਣਾ ਦਿੰਦਾ। ਇਹ ਤਾਂ ਆਪਣੀ ਜਿੱਤ ਦੀ ਨਿਸ਼ਾਨੀ ਆ। ਇਹ ਕਹਿ ਕੇ ਸਰਦਾਰ ਨੇ ਉਸ ਦਾ ਨਾਮ ਜੀਤੀ ਰੱਖ ਦਿੱਤਾ। ਸਰਦਾਰ ਆ ਕੇ ਰਾਏਕੋਟ ਵਸ ਗਏ ਤੇ ਆਪਾਂ ਆਂਡਲੋ ਆਪਣੇ ਪਿੰਡ। ਅਕਸਰ ਰਾਏਕੋਟ ਵਾਲੇ ਸਰਦਾਰ ਦੀ ਸੱਥਾਂ ਵਿੱਚ ਗੱਲ ਚੱਲਿਆ ਕਰਨੀ। ਉਸ ਦੀ ਦਰਿਆ ਦਿਲੀ ਦੇ ਕਿੱਸੇ ਬਹੁਤ ਮਸ਼ਹੂਰ ਹੋ ਗਏ। ਪਰ ਕਹਿੰਦੇ ਨੇ ਸਰਦਾਰਨੀ ਦਿਲ ਵਿੱਚ ਕਿਤੇ ਨਾ ਕਿਤੇ ਫਰਕ ਰੱਖਦੀ ਸੀ ਜੀਤੀ ਨਾਲ। ਜੀਤੀ ਨੂੰ ਵੀ ਸਾਰੀ ਕਹਾਣੀ ਦਾ ਪਤਾ ਸੀ। ਉਸਨੇ ਅਹਿਸਾਨਮੰਦੀ ਨੇ ਕਦੇ ਆਪਣੀ ਜ਼ਬਾਨ ਨਹੀਂ ਸੀ ਖੋਲ੍ਹੀ। ਹਾਲਾਤਾਂ ਨੇ ਡਰਾਮਾ ਸਿਦਕ ਉਸ ਵਿੱਚ ਕੁੱਟ-ਕੁੱਟ ਕੇ ਭਰ ਦਿੱਤਾ ਸੀ। ਸਰਦਾਰ ਦੇ ਬੱਚਿਆਂ ਦੇ ਨਾਲ-ਨਾਲ ਜੀਤੀ ਵੀ ਜਵਾਨ ਹੋ ਗਈ ਸੀ। ਪਰ ਜੀਤੀ ਦੇ ਮਾੜੇ ਨਸੀਬ, ਜੀਤੀ ਦੇ ਵਿਆਹ ਤੋਂ ਪਹਿਲਾਂ ਹੀ ਸਰਦਾਰ ਹੈਜ਼ਾ ਹੋ ਕੇ ਰੱਬ ਨੂੰ ਪਿਆਰਾ ਹੋ ਗਿਆ। ਮੇਰੇ ਬਾਪੂ ਜੀ ਤੇ ਰਾਏਕੋਟ ਵਾਲਾ ਸਰਦਾਰ ਦੋਵੇਂ ਪਾਕਿਸਤਾਨ ਤੋਂ ਇੱਕੋ ਪਿੰਡ ਤੋਂ ਉੱਠ ਕੇ ਆਏ ਸੀ। ਬਸ ਫਰਕ ਸਿਰਫ ਇਹ ਪੈ ਗਿਆ ਕਿ ਉਹ ਰਾਏਕੋਟ ਮੁਸਲਮਾਨਾਂ ਦੀਆਂ ਹਵੇਲੀਆਂ 'ਤੇ ਕਾਬਜ਼ ਹੋ ਗਏ ਸਨ ਤੇ ਸਾਡੇ ਬਾਪੂ ਜੀ ਹੋਰੀਂ ਆੜਲੂ ਵਸ ਗਏ। ਬਹੁਤ ਯਾਰਾਨਾ ਸੀ ਸਾਡੇ ਬਾਪੂ ਜੀ ਦਾ ਤੇ ਰਾਏਕੋਟ ਵਾਲੇ ਸਰਦਾਰ ਦਾ। ਬਾਪੂ ਜੀ ਦੱਸਦੇ ਹੁੰਦੇ, ਜਦੋਂ ਜੀਤੀ ਵੱਡੀ ਹੋਣ ਲੱਗੀ ਤਾਂ ਸਰਦਾਰ ਨੇ ਪਾਕਿਸਤਾਨ ਤੋਂ ਆਏ ਕਾਫਲੇ ਵਿੱਚ ਸਾਰੇ ਪਰਿਵਾਰ ਇਕੱਠੇ ਕਰ ਲਏ। ਮਹਾਰਾਜ ਦੀ ਹਜ਼ੂਰੀ ਵਿੱਚ ਸਭ ਨੂੰ ਨੇਮ ਚੁਕਵਾਇਆ ਕਿ ਕੋਈ ਵੀ ਜੀਤੀ ਨੂੰ ਇਹ ਨਹੀਂ ਦੱਸੇਗਾ ਕਿ ਉਹ ਸਾਡੀ ਧੀ ਨਹੀਂ ਆ। ਸਭ ਨੇ ਸਹਿਮਤੀ ਜਤਾਈ। ਦਿਨ ਵਧੀਆ ਲੰਘ ਰਹੇ ਸੀ। ਸਰਦਾਰ ਦੇ ਦੋਵੇਂ ਮੁੰਡਿਆਂ ਨਾਲ ਜੀਤੀ ਵੀ ਸਕੂਲ ਜਾਇਆ ਕਰਦੀ ਸੀ। ਜੀਤੀ ਪੰਜਵੀਂ ਜਮਾਤ ਵਿੱਚ ਹੋ ਗਈ ਸੀ। ਕਾਫੀ ਗੱਲ ਸਮਝਣ ਲੱਗ ਪਈ ਸੀ। ਕਹਿੰਦੇ ਇੱਕ ਦਿਨ ਜੀਤੀ ਘਰ ਨੂੰ ਰੋਂਦੀ ਰੋਂਦੀ ਆਈ। ਸਰਦਾਰ ਦੇ ਮੁੰਡਿਆਂ ਨੇ ਘਰ ਆ ਕੇ ਦੱਸਿਆ, ਬੀਜੀ, ਭੈਣ ਨੂੰ ਪਤਾ ਨਹੀਂ ਕੀ ਹੋ ਗਿਆ, ਰੋਈ ਜਾਂਦੀ ਆ, ਦੱਸਦੀ ਵੀ ਨਹੀਂ ਕੀ ਹੋਇਆ। ਬੀਬੀ ਜੀਤੀ ਨੂੰ ਗੋਦੀ ਚੁੱਕਦਿਆਂ ਬੋਲੀ ਵੀ ਤੁਸੀਂ ਤਾਂ ਨਹੀਂ ਮਾਰਿਆ ਨਿਆਣੀ ਨੂੰ? ਜੇ ਤੁਹਾਡੇ ਬਾਪੂ ਨੂੰ ਪਤਾ ਲੱਗ ਗਿਆ ਕਿ ਤੁਸੀਂ ਮਾਰਿਆ, ਦੇਖਿਓ ਤੁਹਾਡੀ ਕਿਵੇਂ ਧੌੜੀ ਉਤਰਦੀ। ਤੁਹਾਡੇ ਬਾਪੂ ਦੀ ਤਾਂ ਜਾਨ ਵਸਦੀ ਹੈ ਇਸ ਵਿੱਚ। ਨਹੀਂ ਨਹੀਂ ਬੀਜੀ, ਅਸੀਂ ਤਾਂ ਕੁਝ ਨਹੀਂ ਕਿਹਾ, ਤੁਸੀਂ ਭੈਣ ਨੂੰ ਆਪ ਪੁੱਛ ਲਵੋ। ਜਵਾਕ ਡਰਦੇ ਹੋਏ ਬੋਲੇ। ਸਰਦਾਰਨੀ ਨੇ ਜੀਤੀ ਨੂੰ ਪੁਚਕਾਰਦੇ ਹੋਏ ਪੁੱਛਿਆ, ਕੀ ਹੋ ਗਿਆ ਧੀਏ, ਕਿਸਨੇ ਮਾਰਿਆ ਮੇਰੇ ਪੁੱਤ ਨੂੰ? ਮੈਨੂੰ ਦੱਸ ਪੁੱਤ, ਮੈਂ ਦੇ ਕੇ ਆਉਂਦੀ ਹਾਂ ਉਲਾਂਭਾ ਉਸ ਦੀ ਮਾਂ ਨੂੰ। ਅਜੇ ਸਰਦਾਰਨੀ ਜੀਤੀ ਨੂੰ ਪੁੱਛ ਹੀ ਰਹੀ ਸੀ ਕਿ ਸਰਦਾਰ ਵੀ ਮੁੜ ਆਇਆ ਸੀ ਖੇਤਾਂ ਵਿੱਚੋਂ। ਜੀਤੀ ਨੂੰ ਰੋਂਦੀ ਦੇਖ ਉਸਨੇ ਆਪਣੀ ਗੋਦੀ ਵਿੱਚ ਚੁੱਕ ਲਿਆ ਜੀਤੀ ਨੂੰ। ਕੀ ਹੋਇਆ ਮੇਰੇ ਪੁੱਤ ਨੂੰ? ਸਰਦਾਰ ਨੇ ਜੀਤੀ ਦੀ ਗੱਲ ਤੇ ਪਿਆਰ ਕਰਦੇ ਨੇ ਪੁੱਛਿਆ। ਤੁਸੀਂ ਮੇਰੇ ਸੱਚੇ ਬਾਪੂ ਜੀ ਨਹੀਂ ਹੋ? ਜੀਤੀ ਹੌਲੀ ਜਿਹੀ ਬੋਲੀ। ਇਹ ਗੱਲ ਸੁਣ ਕੇ ਸਰਦਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ।
ਹੈ ਸਹੁਰੀ ਕਮਲੀ, ਇਹ ਕੀ ਬੋਲੀ ਤੂੰ? ਇਹ ਤੈਨੂੰ ਕਿਸ ਨੇ ਕਿਹਾ? ਸਰਦਾਰ ਨੂੰ ਜਿਸ ਗੱਲ ਦਾ ਹਮੇਸ਼ਾ ਡਰ ਰਹਿੰਦਾ ਸੀ, ਅਖੀਰ ਨੂੰ ਉਹੀ ਹੋਈ। ਬਾਪੂ ਜੀ, ਮੈਨੂੰ ਸਕੂਲ ਵਿੱਚ ਕੁੜੀਆਂ ਨੇ ਦੱਸਿਆ ਕਿ ਤੁਸੀਂ ਮੈਨੂੰ ਰਾਹ ਵਿੱਚ ਚੁੱਕ ਕੇ ਲਿਆਏ ਸੀ। ਜੀਤੀ ਦਾ ਰੋਣਾ ਬੰਦ ਨਹੀਂ ਸੀ ਹੋ ਰਿਹਾ। ਉਹ ਰੋਂਦੀ ਰੋਂਦੀ ਅੱਗੇ ਬੋਲੀ, ਕੁੜੀਆਂ ਕਹਿੰਦੀਆਂ ਨੇ ਜੇ ਰਾਹ ਵਿੱਚੋਂ ਚੁੱਕਿਆ ਸੀ ਤਾਂ ਹੀ ਮੇਰੀ ਤੁਹਾਡੇ ਵਿੱਚੋਂ ਕਿਸੇ ਨਾਲ ਸ਼ਕਲ ਨਹੀਂ ਮਿਲਦੀ। ਸਰਦਾਰ ਦੀਆਂ ਅੱਖਾਂ ਭਰ ਆਈਆਂ। ਉਸਨੇ ਜੀਤੀ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਨਾ ਮੇਰੀਏ ਧੀਏ, ਲੋਕਾਂ ਦੀਆਂ ਗੱਲਾਂ ਨਹੀਂ ਸੁਣਦੇ, ਝੂਠ ਬੋਲਦੇ ਨੇ ਲੋਕ। ਸਾਊ ਤੂੰ ਸਾਡੀ ਧੀ ਏਂ, ਸਾਡੀ ਜਿਗਰ ਦਾ ਟੋਟਾ। ਤੈਨੂੰ ਇਹ ਸਭ ਕੁਝ ਝੂਠ ਕਿਸ ਨੇ ਕਿਹਾ? ਤੂੰ ਨਾਂ ਦੱਸ ਦੇ ਕੇਰਾਂ। ਉਸ ਸ਼ਾਮ ਜੀਤੀ ਰੋਟੀ ਖਾ ਕੇ ਜਲਦੀ ਪੈ ਗਈ ਸੀ। ਸਰਦਾਰ ਖੇਤਾਂ ਤੋਂ ਆਇਆ ਤੇ ਸੁੱਤੀ ਪਈ ਜੀਤੀ ਨੂੰ ਬਹੁਤ ਪਿਆਰ ਕੀਤਾ। ਜਦ ਨੂੰ ਸਰਦਾਰਨੀ ਰੋਟੀ ਪਾ ਕੇ ਲੈ ਆਈ। ਸਰਦਾਰ ਸੁੱਤੀ ਪਈ ਜੀਤੀ ਦੇ ਕੋਲ ਮੰਜੇ ਤੇ ਬੈਠ ਗਿਆ। ਸਰਦਾਰਨੀ ਰੋਟੀ ਧਰ ਕੇ ਸਰਦਾਰ ਨੂੰ ਪੱਖੀ ਝੱਲਣ ਲੱਗੀ। ਸਰਦਾਰ ਰੋਟੀ ਦੀ ਬੁਰਕੀ ਤੋੜਦਾ ਬੋਲਿਆ, ਸਰਦਾਰਨੀਏ, ਦੁਨੀਆ ਬਹੁਤ ਜ਼ਾਲਮ ਆ। ਇਸ ਦਾ ਵੱਸ ਚੱਲੇ ਤਾਂ ਇਹ ਸਭ ਦੀਆਂ ਖੁਸ਼ੀਆਂ ਨੋਚ ਲਵੇ। ਦੂਸਰੇ ਨੂੰ ਦੁੱਖ ਦੇ ਕੇ ਇਸ ਨੂੰ ਬਹੁਤ ਸਕੂਨ ਮਿਲਦਾ ਹੈ। ਦੱਸ ਭਲਾ ਕੀ ਲੋੜ ਸੀ ਜਵਾਕੜੀ ਨੂੰ ਇਹ ਸਭ ਦੱਸਣ ਦੀ? ਪਤਾ ਨਹੀਂ ਕੀ ਸੋਚਦੀ ਸੁੱਤੀ ਹੋਣੀ ਇਹ ਭੋਰਾ ਜਿਹੀ ਜਿੰਦ। ਲੋਕ ਖੁਸ਼ੀ ਤਾਂ ਨਹੀਂ ਦੇ ਸਕਦੇ, ਤਾਂ ਫਿਰ ਦੁੱਖ ਦੇਣ ਦਾ ਵੀ ਕੋਈ ਹੱਕ ਨਹੀਂ ਬਣਦਾ। ਅੱਜ ਮੇਰਾ ਬੱਚਾ ਮੇਰੇ ਤੋਂ ਬੇਗਾਨਾ ਕਰਕੇ ਕੀ ਮਿਲਿਆ ਕਿਸੇ ਨੂੰ? ਹਾਏ ਓਏ ਮਾਲਕਾ! ਸਰਦਾਰ ਜੀ, ਐਡੀ ਵੱਡੀ ਗੱਲ ਕਿਤੇ ਲੁਕੀ ਰਹਿੰਦੀ ਆ? ਇੱਕ ਨਾ ਇੱਕ ਦਿਨ ਤਾਂ ਪਤਾ ਲੱਗਣਾ ਸੀ ਨਿਆਣੀ ਨੂੰ। ਸਰਦਾਰਨੀ ਲੱਸੀ ਦਾ ਗਲਾਸ ਫੜਾਉਂਦਿਆਂ ਬੋਲੀ, ਸਰਦਾਰਨੀਏ, ਭਾਵੇਂ ਜ਼ਮਾਨਾ ਲੱਖ ਕੰਨ ਭਰੀ ਜਾਵੇ ਜਵਾਕੜੀ ਦੇ, ਪਰ ਦੇਖੀਂ ਕਿਤੇ ਤੂੰ ਹਮੇਸ਼ਾ ਇਹੋ ਕਹਿਣਾ ਕਿ ਉਹ ਸਾਡੀ ਧੀ ਆ। ਮਿਹਰ ਖਤਮ ਹੋ ਜਾਊ ਜਵਾਕ ਦੀ ਘਰ ਵਿੱਚੋਂ, ਅਨਰਥ ਹੋ ਜਾਊ, ਬਹੁਤ ਪਾਪ ਲੱਗੂ। ਸਰਦਾਰ ਬਹੁਤ ਉਦਾਸ ਸੀ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ। ਬਸ ਅੱਜ ਤਾਂ ਰੋਟੀ ਵੀ ਨਹੀਂ ਲੰਘ ਰਹੀ। ਸਰਦਾਰ ਥਾਲੀ ਪਰਾਂ ਕਰਦਾ ਬੋਲਿਆ। ਕੋਲ ਪਈ ਜੀਤੀ ਦੀ ਕਿਤੇ ਅੱਖ ਖੁੱਲ੍ਹ ਗਈ ਸੀ। ਉਸਨੇ ਸਰਦਾਰ ਦੀ ਸਾਰੀ ਗੱਲ ਸੁਣ ਲਈ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਰੁਕ ਹੀ ਨਹੀਂ ਰਹੇ ਸੀ। ਉਹ ਸੋਚ ਰਹੀ ਸੀ ਕਿ ਪਤਾ ਨਹੀਂ ਉਸਦੇ ਮਾਂ-ਬਾਪ ਕੌਣ ਹੋਣਗੇ, ਉਹ ਉਸ ਨੂੰ ਕਿਉਂ ਛੱਡ ਗਏ। ਸਾਰੀ ਰਾਤ ਸੋਚਦੀ ਦੀ ਕਿਤੇ ਅੱਖ ਲੱਗ ਗਈ ਸੀ। ਸਵੇਰੇ ਜਦੋਂ ਬੀਜੀ ਨੇ ਸਕੂਲ ਜਾਣ ਲਈ ਜਗਾਇਆ ਤਾਂ ਜੀਤੀ ਕਹਿਣ ਲੱਗੀ, ਮੈਂ ਹੁਣ ਸਕੂਲ ਨਹੀਂ ਜਾਇਆ ਕਰਨਾ, ਮੈਂ ਤੁਹਾਡੇ ਨਾਲ ਘਰ ਦਾ ਕੰਮ ਕਰਾਇਆ ਕਰੂੰ। ਸਰਦਾਰ ਕਹਿਣ ਲੱਗਾ, ਪੁੱਤ, ਪਿੰਡ ਦੀਆਂ ਕੁੜੀਆਂ ਵਿੱਚੋਂ ਕਿਸੇ ਨੇ ਵੀ 10ਵੀਂ ਨਹੀਂ ਕੀਤੀ ਹੋਈ, ਤੂੰ 10ਵੀਂ ਤੱਕ ਤਾਂ ਜ਼ਰੂਰ ਪੜ੍ਹ। ਸਾਰੇ ਕਹਿਣਗੇ ਸਰਦਾਰਾਂ ਦੀ ਧੀ ਤਾਂ ਬਹੁਤ ਲਾਇਕ ਆ, ਮੇਰਾ ਬਹੁਤ ਮਾਣ ਹੋ ਜਾਊ। ਬਾਪੂ ਜੀ, ਸਕੂਲ ਵਿੱਚ ਮੈਨੂੰ ਕੁੜੀਆਂ ਤੰਗ ਕਰਦੀਆਂ ਨੇ, ਮੈਂ ਨਹੀਂ ਜਾਣਾ ਸਕੂਲ, ਮੈਂ ਤਾਂ ਘਰੇ ਰਿਹਾ ਕਰੂੰ। ਜੀਤੀ ਨੇ ਜਵਾਬ ਦਿੱਤਾ। ਸਰਦਾਰਨੀਏ, ਤਿਆਰ ਕਰ ਦੇ ਮੇਰੀ ਲਾਡੋ ਨੂੰ, ਮੈਂ ਅੱਜ ਆਪ ਸਕੂਲ ਛੱਡ ਕੇ ਆਊਂ। ਸਰਦਾਰ ਬੋਲਿਆ। ਖਬਰਦਾਰ ਕੁੜੀਓ, ਜੇ ਤੁਹਾਡੇ ਵਿੱਚੋਂ ਕਿਸੇ ਨੇ ਵੀ ਮੇਰੀ ਜੀਤੀ ਨੂੰ ਤੰਗ ਕਰਿਆ, ਮੈਥੋਂ ਬੁਰਾ ਕੋਈ ਨਹੀਂ, ਫੇਰ ਨਾ ਕਿਹੋ ਦੱਸਿਆ ਨਹੀਂ ਸੀ। ਸਰਦਾਰ ਜੀਤੀ ਨੂੰ ਜਮਾਤ ਵਿੱਚ ਛੱਡ ਕੇ ਮੁੜਿਆ ਤਾਂ ਜੀਤੀ ਨੂੰ ਲੱਗਿਆ ਕਿ ਜੇ ਕਿਤੇ ਰੱਬ ਹੋਇਆ ਤਾਂ ਉਹ ਜ਼ਰੂਰ ਬਾਪੂ ਜੀ ਵਰਗਾ ਹੋਵੇਗਾ।
ਮੈਂ ਜਿਵੇਂ-ਜਿਵੇਂ ਜੀਤੀ ਦੇ ਘਰ ਤੋਂ ਆਪਣੇ ਘਰ ਵੱਲ ਜਾ ਰਿਹਾ ਸੀ, ਜੀਤੀ ਬਾਰੇ ਹੀ ਸੋਚਦਾ ਜਾ ਰਿਹਾ ਸੀ। ਬਾਪੂ ਜੀ ਨੇ ਜਦੋਂ ਵੀ ਰਾਏਕੋਟ ਜਾਣਾ ਤਾਂ ਆਪਣੇ ਯਾਰ ਕੋਲ ਜ਼ਰੂਰ ਜਾ ਕੇ ਆਉਣਾ। ਫਿਰ ਆ ਕੇ ਘਰ ਜੀਤੀ ਦੀਆਂ ਬਹੁਤ ਗੱਲਾਂ ਸੁਣਾਇਆ ਕਰਨੀਆਂ। ਅਸੀਂ ਜੀਤੀ ਨੂੰ ਬਾਪੂ ਜੀ ਦੀਆਂ ਗੱਲਾਂ ਵਿੱਚ ਹੀ ਵੱਡੀ ਹੁੰਦੀ ਦੇਖਿਆ ਸੀ। ਬਾਪੂ ਜੀ ਦੱਸਦੇ ਹੁੰਦੇ, ਸਰਦਾਰ ਨੇ ਆਪਣਾ ਮੁੰਡਾ ਵਲੈਤ ਵਿਆਹ ਦਿੱਤਾ। ਕੁਝ ਸਾਲਾਂ ਬਾਅਦ ਉਹ ਛੋਟੇ ਨੂੰ ਵੀ ਆਪਣੀ ਸਾਲੀ ਨਾਲ ਵਿਆਹ ਕੇ ਲੈ ਗਿਆ। ਜੀਤੀ, ਜਿਸ ਦੀਆਂ ਪਹਿਲਾਂ ਹੀ ਬਹੁਤ ਘੱਟ ਸਹੇਲੀਆਂ ਸਨ, ਉਹ ਭਰਾਵਾਂ ਦੇ ਜਾਣ ਤੋਂ ਬਾਅਦ ਹੋਰ ਵੀ ਇਕੱਲੀ ਹੋ ਗਈ। ਬਾਪੂ ਜੀ ਨੇ ਜਦੋਂ ਵੀ ਆਉਣਾ ਤਾਂ ਕਹਿਣਾ, ਬਈ ਬਹੁਤ ਸਬਰ ਦਿੱਤਾ ਰੱਬ ਨੇ ਜਵਾਕੜੀ ਨੂੰ, ਨਾ ਤਾਂ ਕਿਸੇ ਗੱਲ ਦੀ ਬਹੁਤੀ ਖੁਸ਼ੀ ਮਨਾਉਂਦੀ ਆ, ਨਾ ਹੀ ਦੁੱਖ। ਪਤਾ ਨਹੀਂ ਕਾਹਦੀ ਬਣੀ ਹੋਈ ਆ। ਇੱਕ ਸਮੁੰਦਰ ਕੀਲ ਲਿਆ ਹੈ ਉਸਨੇ ਆਪਣੇ ਅੰਦਰ। ਘਰ ਦੀ ਚਾਰ ਦੀਵਾਰੀ ਹੀ ਉਸਦਾ ਸੰਸਾਰ ਜਾਪਦਾ। ਸਾਡੇ ਬਾਪੂ ਜੀ ਦਾ ਬਹੁਤ ਲਗਾਵ ਸੀ ਜੀਤੀ ਨਾਲ। ਉਹ ਦੱਸਦੇ ਹੁੰਦੇ, ਸਰਦਾਰ ਦੇ ਮੁੰਡੇ ਵਲੈਤ ਕਾਹਦੇ ਗਏ, ਉਹਨਾਂ ਨੇ ਮੁੜ ਕੇ ਕਦੇ ਪਿਛਾਂਹ ਨਹੀਂ ਦੇਖਿਆ। ਕਹਿੰਦੇ ਅਲੱਥ ਨਿਕਲੇ ਦੋਵੇਂ ਹੀ ਸ਼ਰਾਬਾਂ ਪੀਣ ਲੱਗ ਪਏ ਉੱਥੇ ਜਾ ਕੇ। ਜਦੋਂ 71 ਵਿੱਚ ਜੰਗ ਲੱਗੀ, ਉਸ ਸਾਲ ਬਹੁਤ ਮੀਂਹ ਪਈ। ਭਾਖੜੇ ਦਾ ਪਾਣੀ ਛੱਡਣਾ ਪੈ ਗਿਆ ਤਾਂ ਸਤਲੁਜ ਵਿੱਚ ਹੜ੍ਹ ਆ ਗਿਆ। ਕਈ ਦਿਨ ਲੋਕ ਛੱਤਾਂ 'ਤੇ ਬੈਠੇ ਰਹੇ। ਸਰਦਾਰ ਘਰ ਦਾ ਡੰਗਰ ਵੱਛਾ ਸਾਂਭਦੇ ਗੰਦੇ ਪਾਣੀ ਵਿੱਚ ਫਿਰਦਾ ਰਿਹਾ। ਹੈਜ਼ਾ ਹੋ ਗਿਆ ਉਸ ਨੂੰ। ਬਹੁਤ ਇਲਾਜ ਕਰਵਾਇਆ, ਪਰ ਕੋਈ ਫਰਕ ਨਾ ਪਿਆ। ਸਰਦਾਰ ਨੇ ਬਾਪੂ ਜੀ ਨੂੰ ਸੁਨੇਹਾ ਭੇਜਿਆ ਤਾਂ ਬਾਪੂ ਜੀ ਉਹਨੇ ਪੈਰੀਂ ਸਰਦਾਰ ਕੋਲ ਗਏ। ਸਰਦਾਰ ਕਹਿਣ ਲੱਗਾ, ਵੀਰਾ, ਲੱਗਦਾ ਮੇਰਾ ਆਖਰੀ ਵਕਤ ਆ ਗਿਆ। ਹੁਣ ਮੈਂ ਬਹੁਤੇ ਦਿਨ ਨਹੀਂ ਕੱਟਦਾ। ਜੇ ਮੈਂ ਪੂਰਾ ਹੋ ਗਿਆ ਤਾਂ ਮੇਰੇ ਮੁੰਡਿਆਂ ਦਾ ਇੰਤਜ਼ਾਰ ਨਾ ਕਰਿਓ, ਉਹਨਾਂ ਨੇ ਨਹੀਂ ਆਉਣਾ। ਮੇਰੀ ਅਰਥੀ ਨੂੰ ਤੂੰ ਜ਼ਰੂਰ ਮੋਢਾ ਦੇਈਂ ਵੀਰਾ, ਤੇ ਮੇਰੀ ਦਿਲੀ ਤਮੰਨਾ ਹੈ ਕਿ ਇੱਕ ਮੋਢਾ ਮੇਰੇ ਪੁੱਤ ਜੀਤੀ ਦਾ ਹੋਵੇ। ਲੋਕ ਦੇਖਣਗੇ ਧੀਆਂ ਪੁੱਤਰਾਂ ਨਾਲੋਂ ਕਿੰਨਾ ਵੱਧ ਸਾਥ ਨਿਭਾਉਂਦੀਆਂ ਨੇ। ਇੱਕ ਗੱਲ ਹੋਰ, ਤੂੰ ਕੋਈ ਚੰਗਾ ਜਿਹਾ ਮੁੰਡਾ ਦੇਖ ਕੇ ਮੇਰੀ ਜੀਤੀ ਦਾ ਵਿਆਹ ਜ਼ਰੂਰ ਕਰ ਦੇਵੀਂ। ਚੰਗੀ ਤਰ੍ਹਾਂ ਘੋਖ ਕੇ ਵਿਆਹੀਂ ਮੇਰੀ ਧੀ ਨੂੰ, ਤਾਂ ਕਿ ਇਸ ਦੀ ਜ਼ਿੰਦਗੀ ਵਿੱਚ ਕੋਈ ਦੁੱਖ ਤਕਲੀਫ ਨਾ ਆਵੇ। ਇਹਨੇ ਕਦੇ ਕਿਸੇ ਕੋਲ ਉਜਰ ਨਹੀਂ ਕਰਨਾ, ਅੰਦਰ ਹੀ ਅੰਦਰ ਘੁੱਟ ਜਾਏਗੀ ਵਰਨਾ। ਰੱਬ ਤੇਰਾ ਭਲਾ ਕਰੂ ਵੀਰਾ, ਇਹ ਜ਼ਿੰਮੇਵਾਰੀ ਹੁਣ ਤੇਰੀ ਰਹੀ। ਜਿੰਨੀ ਦੇਰ ਇਸ ਦਾ ਘਰ ਨਹੀਂ ਵਸ ਜਾਂਦਾ, ਮੇਰੀ ਰੂਹ ਨੇ ਉਰੇ ਹੀ ਭਟਕਦੀ ਰਹਿਣਾ। ਸਰਦਾਰ ਦੀ ਗੱਲ ਸੁਣ ਜੀਤੀ ਨੇ ਅੱਖਾਂ ਭਰ ਲਈਆਂ। ਕਹਿਣ ਲੱਗੀ, ਚਾਚਾ ਜੀ, ਤੁਸੀਂ ਬਾਪੂ ਜੀ ਨੂੰ ਸ਼ਹਿਰ ਕਿਸੇ ਵੱਡੇ ਡਾਕਟਰ ਕੋਲ ਲੈ ਜਾਓ। ਠੀਕ ਆ ਪੁੱਤ, ਹੁਣ ਤਾਂ ਆਥਣ ਹੋ ਗਿਆ, ਕੱਲ੍ਹ ਨੂੰ ਸਵਖਤੇ ਲੈ ਜਾਊਂ। ਬਾਪੂ ਜੀ ਘਰ ਆ ਕੇ ਸਵੇਰ ਦੀ ਤਿਆਰੀ ਕਰ ਰਹੇ ਸੀ ਕਿ ਰਾਏਕੋਟ ਤੋਂ ਸੁਨੇਹਾ ਆ ਗਿਆ ਕਿ ਸਰਦਾਰ ਤਾਂ ਰਾਤੀਂ ਚੜ੍ਹਾਈ ਕਰ ਗਿਆ। ਮੈਂ ਵੀ ਬਾਪੂ ਜੀ ਨਾਲ ਉਦੋਂ ਸਰਦਾਰ ਦੇ ਸੰਸਕਾਰ 'ਤੇ ਗਿਆ ਸੀ। ਉਦੋਂ ਪਹਿਲੀ ਵਾਰ ਮੈਂ ਜੀਤੀ ਨੂੰ ਦੇਖਿਆ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਤਾਂ ਗਿਰ ਰਹੇ ਸੀ, ਪਰ ਉਸ ਦੇ ਰੋਣ ਦੀ ਆਵਾਜ਼ ਨਹੀਂ ਸੀ ਆ ਰਹੀ।
ਅੱਜ ਜਦੋਂ ਜੀਤੀ ਨੂੰ ਗਲੀ ਵਿੱਚ ਰੋਂਦਿਆਂ ਦੇਖਿਆ ਤਾਂ ਮੈਨੂੰ ਬਚਪਨ ਵਿੱਚ ਦੇਖੀ ਉਹ ਜੀਤੀ ਯਾਦ ਆ ਗਈ। ਕੁਝ ਮਹੀਨੇ ਲੰਘਣ ਤੋਂ ਬਾਅਦ ਮੇਰੇ ਬਾਪੂ ਜੀ ਨੇ ਸਾਡੇ ਪਿੰਡ ਵਾਲੇ ਮਾਸਟਰ ਦੇ ਘਰ ਰਿਸ਼ਤੇ ਦੀ ਗੱਲ ਚਲਾਈ ਤਾਂ ਉਹ ਕੁਝ ਨਾਂਹ ਨੁੱਕਰ ਜਿਹੀ ਕਰਨ ਲੱਗ ਪਏ। ਕਹਿਣ ਲੱਗੇ, ਪਤਾ ਨਹੀਂ ਕਿਹੜੇ ਖਾਨਦਾਨ ਦੀ ਆ, ਪਲੀ ਜ਼ਰੂਰ ਆ ਸਰਦਾਰਾਂ ਦੇ, ਪਰ ਅਸਲ ਕੌਣ ਆ ਕੀ ਪਤਾ। ਇਹ ਸੁਣ ਕੇ ਮਾਸਟਰ ਨੂੰ ਬਹੁਤ ਗੁੱਸਾ ਲੱਗਿਆ। ਖਾਨਦਾਨਾਂ ਨਾਲੋਂ ਕਿਤੇ ਵੱਧ ਪਰਵਰਿਸ਼ ਦਾ ਅਸਰ ਹੁੰਦਾ। ਮੈਂ ਕਰਵਾਊਂ ਵਿਆਹ ਜੀਤੀ ਨਾਲ। ਫੇਰ ਕੀ ਹੋਇਆ ਜੇ ਉਸ ਨੂੰ ਵਕਤ ਧੋਖਾ ਦੇ ਗਿਆ? ਉਹ ਇਸ ਸਰਦਾਰ ਕੋਲੋਂ ਹੀ ਕੁਝ ਸਿੱਖ ਲਵੋ, ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਆ। ਮਨਾ ਲਏ ਮਾਸਟਰ ਨੇ ਆਪਣੇ ਘਰ ਦੇ। ਇਸ ਤਰ੍ਹਾਂ ਜੀਤੀ ਰਾਏਕੋਟ ਤੋਂ ਵਿਆਹ ਕੇ ਆਡਲੂ ਆ ਗਈ ਸੀ। ਮੈਂ ਭਾਵੇਂ ਉਦੋਂ 10ਵੀਂ ਵਿੱਚ ਪੜ੍ਹਦਾ ਸੀ, ਭਾਵੇਂ ਜ਼ਿੰਦਗੀ ਦੀ ਬਹੁਤੀ ਸਮਝ ਨਹੀਂ ਸੀ, ਪਰ ਮਾਸਟਰ ਦੇ ਇਸ ਪਰਉਪਕਾਰ ਨੂੰ ਦੇਖ ਕੇ ਮੈਂ ਦਿਲ ਵਿੱਚ ਪੱਕਾ ਸੋਚ ਲਿਆ ਸੀ ਕਿ ਮੈਂ ਵੀ ਵੱਡਾ ਹੋ ਕੇ ਮਾਸਟਰ ਹੀ ਬਣੂੰ। ਆਪਣੇ ਖਿਆਲਾਂ ਵਿੱਚ ਮੈਂ ਕਦੋਂ ਘਰ ਪਹੁੰਚ ਗਿਆ ਪਤਾ ਹੀ ਨਹੀਂ ਲੱਗਿਆ। ਘਰ ਆ ਕੇ ਸਭ ਤੋਂ ਪਹਿਲਾਂ ਮੈਂ ਆਪਣੀ ਮਾਂ ਤੋਂ ਜੀਤੀ ਦੇ ਹਾਲਾਤ ਬਾਰੇ ਪੁੱਛਿਆ, ਮਾਂ, ਜੀਤੀ ਨੂੰ ਕੀ ਹੋ ਗਿਆ? ਮਾਂ ਕਹਿਣ ਲੱਗੀ, ਪੁੱਤ ਪਤਾ ਨਹੀਂ ਕਿਹੜੇ ਲੇਖ ਲਿਖਵਾਏ ਨੇ ਚੰਦਰੀ ਨੇ, ਰੱਬ ਖੁਸ਼ੀ ਦਿੰਦਾ, ਦੇ ਕੇ ਝੱਟ ਖੋਹ ਲੈਂਦਾ। ਤੂੰ ਗਰਮੀ ਵਿੱਚ ਆਇਆ, ਪਹਿਲਾਂ ਪੱਖੇ ਥੱਲੇ ਬੈਠ, ਆਰਾਮ ਕਰ, ਮੈਂ ਕੁਝ ਠੰਡਾ ਪੀਣ ਲਈ ਲੈ ਕੇ ਆਉਂਦੀ ਹਾਂ। ਮੈਨੂੰ ਚੈਨ ਨਹੀਂ ਸੀ ਆ ਰਹੀ। ਮੈਂ ਆਪਣੇ ਪਿਤਾ ਜੀ ਨੂੰ ਪੁੱਛਿਆ ਤਾਂ ਉਹ ਕਹਿਣ ਲੱਗੇ, ਬੇਟਾ ਜੀ, ਜਿੰਨੀ ਦੇਰ ਬੰਦੇ ਅੰਦਰ ਲਾਲਚ ਜਿਉਂਦਾ ਹੈ ਨਾ, ਓਨੀ ਦੇਰ ਜ਼ਾਲਮ ਨਹੀਂ ਮਰਦਾ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਪਰ ਪੂਰੀ ਗੱਲ ਪਤਾ ਕਰਨ ਦੀ ਤੜਫ ਬਹੁਤ ਸੀ। ਵਿਆਹ ਤੋਂ ਬਾਅਦ ਜਦੋਂ ਜੀਤੀ ਸਾਡੇ ਪਿੰਡ ਜਾਣੀ ਕਿ ਆਪਦੇ ਸਹੁਰੀ ਆਡਲੂ ਆਈ ਤਾਂ ਕਹਿੰਦੇ ਲੋਕਾਂ ਵਿੱਚ ਆਮ ਚਰਚਾ ਹੁੰਦੀ ਸੀ ਬਈ ਮਾਸਟਰ ਨੇ ਪਿਛਲੇ ਜਨਮ ਵਿੱਚ ਜ਼ਰੂਰ ਮੋਤੀ ਪੁੰਨ ਕੀਤੇ ਹੋਣਗੇ, ਬਈ ਮਾਸਟਰ ਨੇ ਪਿਛਲੇ ਜਨਮ ਵਿੱਚ ਜ਼ਰੂਰ ਮੋਤੀ ਪੁੰਨ ਕੀਤੇ ਹੋਣਗੇ। ਜੀਤੀ ਦੇ ਚੰਨ ਵਰਗੇ ਚਿਹਰੇ ਦੀ, ਹਸੂ ਹਸੂ ਕਰਦੇ ਸੁਭਾਅ ਦੀ ਆਮ ਗੱਲਾਂ ਹੋਇਆ ਕਰਦੀਆਂ। ਬਹੁਤੀਆਂ ਬੁੜੀਆਂ ਆਪਣੀ ਨੂੰਹਾਂ ਨੂੰ ਕਹਿੰਦੀਆਂ, ਕੁੜੇ ਤੁਸੀਂ ਵੀ ਭੋਰਾ ਜੀਤੀ ਕੋਲੇ ਬੋਲਣਾ ਸਿੱਖ ਲਵੋ, ਕੁੜੀ ਬੋਲਦੀ ਏ, ਲੱਗਦਾ ਸ਼ਹਿਦ ਟਪਕਦਾ ਹੋਵੇ। ਮੈਂ ਪਿਆ ਯਾਦ ਕਰਦਾ ਸੀ, ਜਦੋਂ ਸਾਡੇ ਬਾਪੂ ਜੀ ਨੇ ਮਾਸਟਰ ਨੂੰ ਵਿਆਹ ਤੋਂ ਬਾਅਦ ਘਰੇ ਰੋਟੀ ਤੇ ਸੱਦਿਆ ਤਾਂ ਜੀਤੀ ਘਰ ਆ ਕੇ ਬਾਪੂ ਜੀ ਦੇ ਪੈਰੀਂ ਹੱਥ ਲਾਉਣ ਲੱਗੀ ਤਾਂ ਬਾਪੂ ਜੀ ਕਹਿਣ ਲੱਗੇ, ਨਾ ਕੁੜੇ ਕੁੜੀਏ, ਅਸੀਂ ਧੀਆਂ ਤੋਂ ਪੈਰੀਂ ਹੱਥ ਨਹੀਂ ਲਵਾਉਂਦੇ, ਨਾਲੇ ਮੈਂ ਤੇਰਾ ਤਾਂ ਧਰਮ ਦਾ ਪਿਓ ਆਂ। ਸਰਦਾਰ ਦੇ ਜਹਾਨੋਂ ਜਾਣ ਤੋਂ ਬਾਅਦ ਬਾਪੂ ਜੀ ਨੇ ਹੀ ਜੀਤੀ ਦਾ ਰਿਸ਼ਤਾ ਕਰਵਾਇਆ ਸੀ ਤੇ ਉਹਨਾਂ ਨੇ ਹੀ ਕੰਨਿਆਦਾਨ ਦੀ ਰਸਮ ਅਦਾ ਕੀਤੀ ਸੀ। ਮੈਨੂੰ ਯਾਦ ਆ ਅਸੀਂ ਕਿੰਨਾ ਚਾਅ ਕਰਿਆ ਸੀ ਉਸ ਦੇ ਘਰ ਆਉਣ 'ਤੇ। ਬਾਪੂ ਜੀ ਕਹਿਣ ਲੱਗੇ, ਮਾਸਟਰ ਪੁੱਤ, ਭਾਵੇਂ ਤੂੰ ਸਾਡੇ ਪਿੰਡ ਦਾ ਮੁੰਡਾ, ਪਰ ਪੁੱਤ ਸਾਡਾ ਰਿਸ਼ਤਾ ਜੀਤੀ ਨਾਲ ਉਸ ਤੋਂ ਵੱਡਾ ਹੈ, ਧੀਆਂ ਵਾਲਾ ਰਿਸ਼ਤਾ। ਇਸ ਕਰਕੇ ਭਾਈ ਤੂੰ ਸਾਡੇ ਘਰ ਦਾ ਜਵਾਈ ਪਹਿਲਾਂ ਏ। ਮੇਰੀ ਵੱਡੀ ਭੈਣ ਸੁੱਖੀ ਤੇ ਜੀਤੀ ਉਸ ਦਿਨ ਤੋਂ ਪੱਕੀਆਂ ਸਹੇਲੀਆਂ ਬਣ ਗਈਆਂ ਸਨ। ਅਜੇ ਜੀਤੀ ਦਾ ਵਿਆਹ ਹੋਇਆ ਸਾਲ ਵੀ ਨਹੀਂ ਸੀ ਹੋਇਆ, ਉਹਨਾਂ ਦੇ ਬਜ਼ੁਰਗ ਨੇ ਇੱਕ ਦਿਨ ਜਾਇਦਾਦ ਦਾ ਬਟਵਾਰਾ ਕਰਕੇ ਤਿੰਨੇ ਭਰਾ ਜੁਦਾ ਕਰ ਦਿੱਤੇ।
ਉਦੋਂ ਜੀਤੀ ਦੇ ਜਵਾਕ ਹੋਣ ਨੂੰ ਸੀ। ਚਾਰ ਖਾਨ ਦਾ ਬਾਹਰ ਵਾਲਾ ਘਰ ਮਾਸਟਰ ਦੇ ਹਿੱਸੇ ਆਇਆ ਸੀ। ਬਾਪੂ ਜੀ ਨੂੰ ਬਹੁਤ ਗੁੱਸਾ ਲੱਗਿਆ। ਕਹਿਣ ਲੱਗੇ, ਸ਼ਰਮ ਲਾਹ ਦਿੱਤੀ ਮਾਸਟਰ ਕਿਆਂ ਨੇ, ਭਲਾ ਕੁਝ ਦੇਰ ਹੋਰ ਠਹਿਰ ਕੇ ਜੁਦਾ ਹੋ ਜਾਂਦੇ। ਭੋਰਾ ਭਰ ਜਵਾਕੜੀ ਨੂੰ ਇਸ ਹਾਲਤ ਵਿੱਚ ਇਕੱਲੀ ਛੱਡ ਦਿੱਤਾ। ਬਾਪੂ ਜੀ ਨੇ ਸਰਦਾਰਨੀ ਨੂੰ ਸੁਨੇਹਾ ਭੇਜ ਕੇ ਜੀਤੀ ਕੋਲ ਰਹਿਣ ਲਈ ਸੱਦ ਲਿਆ। ਕੁਝ ਦੇਰ ਬਾਅਦ ਜੀਤੀ ਦੇ ਘਰ ਬੇਟੀ ਨੇ ਜਨਮ ਲਿੱਤਾ। ਬਹੁਤ ਚਾਅ ਨਾਲ ਉਸ ਦਾ ਨਾਮ ਪਰਮਿੰਦਰ ਕੌਰ ਰੱਖਿਆ। ਪਿਆਰ ਨਾਲ ਸਾਰੇ ਉਸ ਨੂੰ ਭਿੰਦੀ ਕਹਿੰਦੇ ਸੀ। ਧੀਆਂ ਵਰਗੇ ਦਿਨ ਲੰਘਦੇ ਰਹੇ ਸੀ ਜੀਤੀ ਦੇ। ਸਵੇਰੇ ਮਾਸਟਰ ਨੂੰ ਕੰਮ ਤੇ ਭੇਜ ਭਿੰਦੀ ਨਾਲ ਹੱਸਦੀ ਖੇਡਦੀ ਦਾ ਦਿਨ ਗੁਜ਼ਰ ਜਾਣਾ। ਸ਼ਾਮ 3 ਵਜੇ ਮਾਸਟਰ ਨੇ ਆ ਜਾਣਾ। ਬਹੁਤ ਪਿਆਰ ਸੀ ਦੋਵਾਂ ਵਿੱਚ। ਅਚਾਨਕ ਕੁਝ ਦਿਨਾਂ ਤੋਂ ਮਾਸਟਰ ਨਾਲ ਘਰ ਉਸ ਦਾ ਬਚਪਨ ਦਾ ਦੋਸਤ ਮੱਘਰ ਲੰਬੜਦਾਰ ਆਉਣ ਲੱਗ ਪਿਆ ਸੀ। ਉਸ ਦੀ ਉੱਠਣੀ ਬੈਠਣੀ, ਬੋਲਚਾਲ ਜੀਤੀ ਨੂੰ ਪਸੰਦ ਨਾ ਆਈ। ਉਹ ਜਦੋਂ ਵੀ ਮਾਸਟਰ ਜੀ ਨਾਲ ਆਉਂਦਾ ਤਾਂ ਜੀਤੀ ਨੂੰ ਆਪਣੇ ਹੀ ਘਰ ਵਿੱਚ ਘੁਟਨ ਜਿਹੀ ਮਹਿਸੂਸ ਹੋਣ ਲੱਗ ਪੈਂਦੀ। ਉਹ ਹਰ ਵਾਰ ਸੋਚਦੀ ਕਿ ਮਾਸਟਰ ਨੂੰ ਕਹਿ ਦੇਵਾਂ ਕਿ ਇਸ ਬੰਦੇ ਨੂੰ ਘਰ ਨਾ ਲਿਆਇਆ ਕਰੋ। ਫਿਰ ਹਰ ਵਾਰ ਕਹਿੰਦੀ ਕਹਿੰਦੀ ਨੇ ਰੁਕ ਜਾਣਾ। ਇੱਕ ਦਿਨ ਸ਼ਾਮ ਨੂੰ ਮੱਘਰ ਨੇ ਆ ਕੇ ਦਰਵਾਜ਼ਾ ਖੜਕਾਇਆ। ਮਾਸਟਰ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤੇ ਉਸ ਨੂੰ ਕੁਰਸੀ ਦੇ ਦਿੱਤੀ ਬੈਠਣ ਨੂੰ। ਸ਼ਾਇਦ ਉਸ ਦੀ ਸ਼ਰਾਬ ਪੀਤੀ ਹੋਈ ਸੀ। ਮੱਘਰ ਕਹਿਣ ਲੱਗਾ, ਮਾਸਟਰ ਤੂੰ ਵੀ ਸਿਰਾ ਹੀ ਏਂ। ਰੱਬ ਨੇ ਤੈਨੂੰ ਜਿੰਨੀ ਸੋਹਣੀ ਜਨਾਨੀ ਦਿੱਤੀ, ਤੂੰ ਉਸ ਦੀ ਕਦਰ ਨਹੀਂ ਪਾਈ। ਆਹ ਕੀ ਛੱਪਰ ਜਿਹੇ ਵਿੱਚ ਨੂਰੀ ਹੋਈ ਆ ਵਿਚਾਰੀ। ਕੋਠੀ ਪਾ ਕੋਠੀ ਕਿਤੇ। ਮੇਰੇ ਵਰਗੇ ਦੇ ਇਹੋ ਜਿਹੇ ਨਸੀਬ ਹੁੰਦੇ, ਮੈਂ ਪੈਰਾਂ ਨੂੰ ਮਿੱਟੀ ਵੀ ਨਾ ਲੱਗਣ ਦਿੰਦਾ। ਮਾਸਟਰ ਨੇ ਹੱਸ ਕੇ ਸਾਰ ਦਿੱਤਾ, ਪਰ ਜੀਤੀ ਨੂੰ ਬਹੁਤ ਬੁਰਾ ਲੱਗਿਆ। ਉਹ ਖਰਦਰੇ ਜਿਹੀ ਆਵਾਜ਼ ਨਾਲ ਬੋਲੀ, ਵੀਰ ਜੀ, ਸਾਨੂੰ ਜਿੱਥੇ ਮਹਾਰਾਜ ਨੇ ਰੱਖਿਆ ਅਸੀਂ ਬਹੁਤ ਖੁਸ਼ ਹਾਂ। ਵੀਰ ਜੀ, ਮੈਂ ਤਾਂ ਤੇਰਾ ਦਿਓਰ ਹਾਂ ਭਾਬੀ, ਮੇਰਾ ਨਾਮ ਹੀ ਲੈ ਲਿਆ ਕਰ। ਮੱਘਰ, ਗੁੱਸਾ ਕਰ ਗਈ ਲੱਗਦੀ ਭਾਬੋ, ਮੈਂ ਤਾਂ ਆਪਣੇ ਮਨ ਦੀ ਦੱਸਦਾ ਸੀ। ਆਪਣੇ ਜਣੇ ਤਾਂ ਮੈਂ ਸਿਫਤ ਕਰਦਾ ਸੀ ਤੇਰੀ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।